ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਆਹ ਕਣਕ। ਕਣਕ ਐਡੀ ਕੁ ਸੋਹਣੀ ਹੈ ਵੀ ਉਮੀਦ ਤੋਂ ਵੱਧ ਸੋਹਣੀ ਹੈ। ਤੇ ਆਪਾਂ ਜੇ ਹੇਠਾਂ ਨੂੰ ਦੇਖੀਏ ਤਾਂ ਇਹ ਮਲਚਿੰਗ ਵਾਲੀ ਕਣਕ ਹੈ ਸਾਰੀ ਇਹ। ਇਹਦਾ ਤਣਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਦੇਖੋ, ਇਹਦਾ ਤਣਾ ਕਿੰਨਾ ਮੋਟਾ, 327 ਹੈ। ਹਾਲਾਂਕਿ ਇਹ ਟਿੱਲਰ ਦੇਖੀਏ, 2, 3, 4, 5, 6, 7, 8, 9, 10, 11, 12, 13, ਆ 14, 15 ਟਿੱਲਰ ਹੈਗੇ ਨੇ। ਆਪਾਂ ਬੂਟਾ ਇਹ ਐਂ ਕਰਕੇ ਦੇਖੀਏ ਜੇ, ਆਹ ਸੀ, ਆਹ ਟਿੱਲਰ ਆਪਣੇ ਸਾਹਮਣੇ ਨੇ, ਆਪਾਂ ਗਿਣ ਸਕਦੇ ਹਾਂ। ਤੇ ਆਪਾਂ ਇਹਦਾ ਤਣਾ ਵੀ ਦੇਖ ਸਕਦੇ ਹਾਂ ਵੀ ਤਣਾ ਵੀ ਕਿਸੇ ਦੂਸਰੇ ਕਿਸਮ ਦੀ ਬਿਜਾਈ ਨਾਲੋਂ ਕਿਤੇ ਵੀ ਘੱਟ ਨਹੀਂ ਹੈ। ਤੇ ਆਹ ਆਪਾਂ ਦੇਖ ਸਕਦੇ ਹਾਂ ਸਾਰੀ ਇਹ ਕਣਕ ਇਹ ਇਸ ਤਰੀਕੇ ਦੀ ਖੜੀ ਹੈ। ਆਹ ਇਹਦੇ ਹੇਠਾਂ ਜਿਹੜੀ ਪਰਾਲੀ ਹੈ ਉਹ ਗਲਣੀ ਸ਼ੁਰੂ ਹੋ ਰਹੀ ਹੈ, ਆਹ ਗਲ ਚੁੱਕੀ ਹੈ। ਤੇ ਯਾਨੀ ਕਿ ਇਹਦੇ ਨਿਊਟਰੀਐਂਟ ਵੀ ਇਹਨੂੰ ਧਰਤੀ ਨੂੰ ਹੀ ਮਿਲਣਾ ਸਾਰਾ। ਤੇ ਜਿਹੜੀ ਪੋਜ਼ੀਟਿਵ ਗੱਲ ਦੀ ਮੈਂ ਇਹਦੀ ਗੱਲ ਕਰ ਰਿਹਾ ਸੀ, ਉਹ ਇਹ ਹੈ ਵੀ ਇਹਦੇ 'ਚ ਦੇਖੋ ਗੁੱਲੀ ਡੰਡੇ ਦੀ ਆਪਾਂ ਕੋਈ ਸਪਰੇਅ ਹੀ ਨਹੀਂ ਕਰੀ ਹੈਗੀ ਤੇ ਗੁੱਲੀ ਡੰਡਾ ਇਹਦੇ 'ਚ ਹੋਇਆ ਹੀ ਨਹੀਂ। ਪਿਛਲੇ ਸਾਲ ਦੀਆਂ ਵੀਡੀਓਜ਼ ਦੇ ਉੱਪਰ ਕਮੈਂਟਸ ਵੀ ਆਏ ਸੀ, ਬਾਕੀ ਮੈਨੂੰ ਮੈਸੇਜ ਵੀ ਆਏ ਨੇ ਪਰਸਨਲੀ ਵੀ ਇਹਦੇ ਵਿੱਚ ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ, ਪਰ ਮੈਂ ਕਹਿੰਦਾ ਵੀ ਇਹਦੇ 'ਚ ਗੁੱਲੀ ਡੰਡਾ ਹੁੰਦਾ ਹੀ ਨਹੀਂ। ਇਹ ਇਸ ਤਰੀਕੇ ਦਾ ਹੈ, ਜਿਵੇਂ ਆਹ ਖੜਾ ਇੱਕ, ਆਹਾ ਇੱਕ ਆਹ ਖੜਾ, ਮਤਲਬ ਵੀ ਕਿਤੇ ਕਿਤੇ ਕੋਈ ਟਾਵਾਂ ਡਾਲ ਜ਼ਰੂਰ ਖੜਾ, ਅਦਰਵਾਈਜ਼ ਇਹਦੇ 'ਚ ਗੁੱਲੀ ਡੰਡਾ ਹੈ ਹੀ ਨਹੀਂ। ਤੇ ਉਹ ਦੂਰ ਤੱਕ ਆਪਾਂ ਦੇਖ ਸਕਦੇ ਹਾਂ, ਬਹੁਤ ਸੋਹਣੀ ਕਣਕ ਖੜੀ ਹੈ, ਯਾਨੀ ਕਿ ਇਹ ਵੀ ਇਹਦਾ ਇੱਕ ਪੋਜ਼ੀਟਿਵ ਹੈ। ਡਾਕਟਰ ਜਸਵੀਰ ਸਿੰਘ ਜੀ ਨਾਲ ਵੀ ਇਸ ਵਿਸ਼ੇ ਦੇ ਉੱਪਰ ਆਪਾਂ ਗੱਲ ਕਰੀ ਹੈ ਤੇ ਉਹਨਾਂ ਨੇ ਦੱਸਿਆ ਕਿ ਜਦੋਂ ਆਪਾਂ ਕਣਕ ਦੀ ਬਿਜਾਈ ਕਰਨ ਤੋਂ ਪਹਿਲਾਂ ਜਦੋਂ ਝੋਨਾ ਖੜਾ ਹੁੰਦਾ ਤਾਂ ਉਹਨੂੰ ਆਪਾਂ ਪਾਣੀ ਜ਼ਿਆਦਾ ਨਾ ਲਾਈਏ ਤੇ ਕਣਕ ਲਗਭਗ ਸੁੱਕੇ ਵਾਹਣ ਦੇ ਵਿੱਚ ਹੀ ਬੀਜੀਏ ਤੇ ਉਦੋਂ ਬਾਅਦ ਆਪਾਂ ਜਦੋਂ ਇਹਦੇ ਉੱਪਰ ਮਲਚਿੰਗ ਹੋ ਗਈ ਫਿਰ ਆਪਾਂ ਪਾਣੀ ਲਾਈਏ, ਉਸ ਤੋਂ ਬਾਅਦ ਗੁੱਲੀ ਡੰਡਾ ਨਹੀਂ ਹੁੰਦਾ। ਤੇ ਇਸੇ ਕਰਕੇ ਆਪਣੇ ਗੁੱਲੀ ਡੰਡਾ ਹੈ ਜਿਹੜਾ ਉਹ ਬਿਲਕੁਲ ਵੀ ਨਹੀਂ ਹੋਇਆ। ਤੇ ਬਾਕੀ ਜਿਵੇਂ ਝਾੜ ਆਊਗਾ, ਦੇਖਣ ਨੂੰ ਕਣਕ ਇਸ ਸਾਲ ਬਹੁਤ ਸੋਹਣੀ ਲੱਗ ਰਹੀ ਹੈ, ਹਾਲਾਂਕਿ ਪਿਛਲੇ ਸਾਲ ਇਹੋ ਜਿਹੇ ਨਤੀਜੇ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੇ। ਤੇ ਬਾਕੀ ਦੇਖਦੇ ਹਾਂ ਰਿਜ਼ਲਟ ਆਉਣ ਤੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।